ਅੱਗੋਂ ਅੱਗੋਂ ਇੱਥੋਂ ਕਰ ਫੜ ਕੇ ਲੱਗਾ ਐ ਨਾ ਕਰ।
ਠੀਕ ਹੈ। ਇਹ ਪ੍ਰਸ਼ਾਸਨ ਦੇ ਵੱਲੋਂ ਚਲਾਏ ਗਏ?
ਹਾਂਜੀ।
ਤੁਸੀਂ ਉੱਥੇ ਕੋਲੇ ਸੀ ਉਦੋਂ?
ਹਾਂਜੀ, ਇਸ ਮੇਰੇ ਸਾਹਮਣੇ ਮੁੰਡੇ ਦੇ ਗੋਲੀ ਵੱਜੀ ਜੀ, ਮੱਥੇ 'ਚੋਂ ਆਰ ਪਾਰ ਕਰਤੀ, ਮੁੰਡੇ ਦੀ ਡੈਥ ਹੋ ਗਈ ਜੀ ਉਹਦੀ।
ਅੱਛਾ।
ਹਾਂਜੀ, ਇਹ ਜੋ ਬੰਬ ਸਿੱਟਦੇ ਨੇ, ਉਹਦੇ ਨਾਲ ਚਲਾਉਂਦੇ ਨੇ ਵੀ ਪਤਾ ਨਾ ਲੱਗੇ। ਤੇ ਹਜੇ ਵੀ ਲੱਗ ਰਹੇ ਹੋਣੇ ਨੇ ਮਾਰਨ, ਕੀ ਪਤਾ। ਜੇ ਬਈ ਸਰਕਾਰ, ਅਸੀਂ ਅੱਤਵਾਦੀ ਤਾਂ ਨਹੀਂ ਹੈਗੇ, ਜੇ ਅਸੀਂ ਵੀ ਕਿਸਾਨ ਆ ਯਾਰ। ਜੇ ਇਹ ਤਾਂ ਐ ਕਰ ਰਹੇ ਨੇ ਜਿਵੇਂ ਭੈਣ ਦੀ ਚੀਨ ਤੇ ਪੰਜਾਬ ਇੰਡੀਆ ਦੀ ਲੜਾਈ ਚੱਲਦੀ ਹੋਵੇ।
ਤੁਹਾਨੂੰ ਲੱਗਦਾ ਕਿ ਧੱਕਾ ਕੀਤਾ ਜਾ ਰਿਹਾ?
ਬਾਹਲਾ ਜ਼ਿਆਦਾ ਜੀ। ਅਬ ਪੰਜਾਬ ਦੀ ਬਾਰਡਰ ਦੇ ਅੰਦਰ ਆ ਗਏ ਬਾਈ।
ਕੁਛ ਇਹ ਵੀ ਕਹਿ ਰਹੇ ਕਿ ਨੌਜਵਾਨ ਉਕਸਾਉਂਦੇ ਆ ਉਹਨਾਂ ਨੂੰ ਜਾ ਕੇ।
ਨਾ ਵੀਰ, ਪਹਿਲਾਂ ਮਾਰਦੇ ਨੇ ਨਾ, ਇਹ ਆਪ ਲੱਗਦੇ ਨੇ ਕੂਕਾਂ ਮਾਰਨ, ਬੱਟੇ ਛੱਡਦੇ ਨੇ ਉਧਰੋਂ, ਫਿਰ ਸਾਡੇ ਵਾਲੇ ਮਾਰਦੇ ਨੇ, ਉਸ ਤੋਂ ਬਾਅਦ ਇਹ ਬੰਬ ਸੱਟਦੇ ਨੇ, ਉਸ ਤੋਂ ਬਾਅਦ ਫਿਰ ਆਪ ਚਲਾਉਂਦੇ ਨੇ ਬੰਬਾਂ ਨਾਲ, ਪਤਾ ਨਾ ਲੱਗੇ।
ਠੀਕ ਹੈ। ਤਾਂ ਇਹ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਗੋਲੀਆਂ ਚਲਾਈਆਂ ਜਾ ਰਹੀਆਂ ਤੇ ਨੌਜਵਾਨ ਜ਼ਖਮੀ ਹੋ ਰਹੇ ਨੇ। ਤਾਂ ਇਹ ਤਸਵੀਰਾਂ ਖਨੌਰੀ ਬਾਡਰ ਦੇ ਉੱਤੋਂ ਤੁਹਾਨੂੰ ਦਿਖਾ ਰਹੇ ਹਾਂ। ਲਗਾਤਾਰ ਇਸ ਤਰ੍ਹਾਂ ਦੀਆਂ ਤਸਵੀਰਾਂ ਆ ਰਹੀਆਂ ਨੇ ਕਿ ਵੱਡੇ ਪੱਧਰ ਦੇ ਉੱਤੇ ਨੌਜਵਾਨ ਜ਼ਖਮੀ ਹੋ ਰਹੇ ਨੇ, ਜਿਨ੍ਹਾਂ ਨੂੰ ਹਸਪਤਾਲਾਂ ਦੇ ਵਿੱਚ ਭੇਜਿਆ ਗਿਆ ਤੇ ਕੁਝ ਦੀ ਹਾਲਤ ਇੰਨੀ ਨਾਜ਼ੁਕ ਦੱਸੀ ਜਾ ਰਹੀ ਹੈ ਕਿ ਉਹਨਾਂ ਦਾ ਪਤਾ ਨਹੀਂ ਕਿ ਬਚਣਾ ਹੈ ਕਿ ਨਹੀਂ ਬਚਣਾ।
ਮਰ ਗਏ।
ਲਗਾਤਾਰ ਇਸ ਤਰੀਕੇ ਦੀਆਂ ਤਸਵੀਰਾਂ ਖਨੌਰੀ ਬਾਰਡਰ ਦੇ ਉੱਤੋਂ ਤੁਸੀਂ ਦੇਖ ਰਹੇ ਹੋ ਸਾਹਮਣੇ ਆ ਰਹੀਆਂ ਨੇ।